ਲਓ ਜੀ, ਅੱਜ ਅਸੀਂ ਦੁਬਾਰੇ ਰਾਜਪੁਰੇ ਆਏ ਹਾਂ। ਉਸ ਦਿਨ ਅਸੀਂ ਡੰਮੀ ਦੇ ਕੇ ਗਏ ਸੀਗੇ ਗਾਣੇ ਦੀ, ਅਤੇ ਅੱਜ ਅਸੀਂ ਆਏ ਹਾਂ ਡਬਿੰਗ ਕਰਨ ਗਾਣੇ ਦੀ। ਹੁਣ ਅਸੀਂ ਜਾ ਰਹੇ ਹਾਂ, ਮੈਂ ਤੇ ਜੱਸੂ ਮੈਂ ਤੇ ਜੱਸੂ ਜਾ ਰਹੇ ਹਾਂ ਡੀ ਸੀ ਬੌਸ ਦੇ ਸਟੂਡੀਓ। ਤਕਰੀਬਨ ਅਸੀਂ ਰਾਜਪੁਰੇ ਪਹੁੰਚ ਗਏ ਲਾਗੇ, ਇਹ ਜਿਹੜੀ ਭੋਗਲਾਂ ਰੋਡ ਉਹਦੇ ਸਟੂਡੀਓ ਵੱਲ ਜਾਂਦਾ।
ਪਹੁੰਚਣੇ ਪਹੁੰਚਣੇ ਵਾਲੇ ਆ।
ਬਾਕੀ ਜਾ ਰਹੇ ਹਾਂ, ਬਾਕੀ ਉੱਥੇ ਜਾ ਕੇ ਮਿਲਦੇ ਹਾਂ ਸਟੂਡੀਓ 'ਚ, ਕਿਵੇਂ ਰਹਿੰਦੀ ਹੈ ਡਬਿੰਗ, ਹੈ ਨਾ, ਫਾਈਨਲ ਡਬਿੰਗ ਹੈ।
ਮਿਲਦੇ ਆ ਬਾਕੀ ਸਟੂਡੀਓ 'ਚ, ਫਾਈਨਲ ਡਬਿੰਗ।
ਬਾਕੀ ਤੁਹਾਨੂੰ ਵਿੱਚ ਐਡ ਵੀ ਕਰਾਂਗੇ ਕਲਿੱਪ, ਬਾਕੀ ਜੱਸੂ ਦੀ ਆਵਾਜ਼ ਵੀ ਤੁਹਾਨੂੰ ਸੁਣਾਵਾਂਗੇ। ਬਾਕੀ ਸਟੂਡੀਓ ਕਰਦੇ ਹਾਂ ਜਾ ਕੇ ਗੱਲ। ਲਓ ਜੀ, ਅਸੀਂ ਡੀ ਸੀ ਬੌਸ ਦੇ ਸਟੂਡੀਓ 'ਚ ਪਹੁੰਚ ਗਏ। ਇਹ ਲੱਗਿਆ ਹੋਇਆ ਇੱਧਰ ਸੈਟਅਪ, ਜੱਸੂ ਬੈਠਾ, ਠੀਕ ਹੈ। ਭਾਜੀ ਮਾੜੇ ਜਿਹੇ ਗਏ ਹੋਏ ਨੇ ਉੱਪਰ, ਇਹ ਬੇਸਮੈਂਟ 'ਚ ਹੈ। ਇੱਧਰ ਇਹ ਹੈਗਾ ਮਿਊਜ਼ਿਕ ਦਾ, ਅਤੇ ਇਹ ਇੱਧਰ ਹੈਗਾ ਇੰਕ ਸਟੂਡੀਓ, ਇਹ ਐਡੀਟਿੰਗ ਦਾ ਇੱਧਰ ਚੱਲਦਾ ਕੰਮ। ਇੱਧਰ ਐਡੀਟਿੰਗ ਕਰਦੇ ਨੇ ਇੰਕ ਸਟੂਡੀਓ ਐਡੀਟਰ, ਇਹ ਉਹਨਾਂ ਦਾ ਸਾਰਾ ਲੱਗਿਆ ਹੋਇਆ ਬੇਸਮੈਂਟ 'ਚ। ਬਾਕੀ ਹੁਣ ਜਦ ਕਰਦੇ ਹਾਂ ਸ਼ੁਰੂ, ਫਿਰ ਤੁਹਾਡੇ ਨਾਲ ਜੋੜਾਂਗੇ ਅਗਲਾ ਕਲਿੱਪ, ਦੇਖਿਓ ਫਿਰ। ਆ ਲਓ ਜੀ, ਹੁਣ ਹੋ ਜਾਓ ਮਾੜਾ ਜਿਹਾ। ਲਓ ਜੀ, ਗਾਣੇ ਦੀ ਟਿਊਨਿੰਗ ਆਏ ਆ ਜੂਗੀ ਸੈੱਟ।
ਆ ਉਹ ਕਿਹੜੇ ਸਕੇਲ ਭਾਈ ਆ? ਉੱਪਰ ਸਕੇਲ ਭਾਈ। ਹੁਣ ਆਪਾਂ ਕਿਹੜੇ ਸਕੇਲ ਪਾ ਕਰ ਰਹੀ?
ਸਿਸਟਮ ਫਿਰ ਉਹ ਹਿੱਲੇਗਾ, ਉਹਦਾ ਨਹੀਂ, ਉਹਦਾ ਸਵਾਦ ਮਾਰਿਆ ਜਾਣਾ।
ਹਾਂ ਜੀ।
ਹੁਣ ਇੱਦਾਂ ਹੀ ਬੋਲਿਆ ਹੋਇਆ ਨਾ ਝਟਕੇ ਜੇ ਨਾ। ਇੱਕ ਇਹਨੂੰ ਇਹ ਵੀ ਲਾਈਨਾਂ ਦੋ ਵਾਰੀ ਬੋਲ ਦਿਓ ਹੁਣ।
ਕਿਹੜੀ?
ਇਹ
ਨੂੰ ਛੱਡ ਗਏ ਨੇ ਇਹਨੇ ਇਕੱਠੇ ਹੋ ਜਾਂਦੇ। ਅੱਛਾ ਜੀ। ਅਸੀਂ ਹੱਥ
ਰਿਪੀਟ ਇਹੀ ਕੰਮ।
ਜੰਗਲ ਦਾ ਰਾਜਾ ਏ, ਉਹ ਬੰਦੇ ਘਰ ਤੋਂ ਚੱਕ ਲੈਣਾ, ਗੱਲਾਂ ਨਾ ਨਹੀਂ ਲੜਦੇ।
ਇੱਕ ਵਾਰੀ ਉਹ ਵਿੱਚ ਹੈ।
ਇੱਕ ਵਾਰੀ ਤਾਂ ਹੈਗੀ ਆਪਣੇ ਕੋਲ, ਇੱਕ ਵਾਰੀ ਤਾਂ ਆਈ ਹੋਈ ਹੈ।
ਇੱਕ ਵਾਰੀ ਤਾਂ ਪਈ ਆ ਆਪਣੀ।
ਹਾਂ, ਉਹ ਤਾਂ ਫਿਰ ਉਹ ਲੱਗ ਜੂਗਾ ਨਾ ਪਿੱਛੇ ਸਾਰਾ,
ਹੂੰ
ਹਾਂ,
ਪਿੱਛੇ ਉਹ ਲੱਗ ਜਾਣੀ ਆ ਬਸ।
ਹੂੰ
ਉਹ ਦੇਖ ਲਈ ਖਰਾਸ਼ ਖਰੂਸ਼
ਦੁਬਾਰੇ ਆਊਗਾ ਜੀ।
ਅੱਛਾ, ਇਹ ਉਹ ਹੈ ਨਾ ਕਲਿੱਪ ਤੇ ਸੈੱਟ ਹੈ। ਹਾਂ,
ਬੜੀ ਲੱਗ।
ਥਾਵਾਂ ਨੂੰ ਛੱਡ ਗਏ ਨੇ ਇਹਨੇ ਇਕੱਠੇ ਹੋ ਜਾਂਦੇ।
ਇਹ ਇਹ ਟੱਚ ਲੱਗਦੇ ਨੇ।
ਲਓ ਜੀ,
ਹਾਂਜੀ,
ਇੱਥੇ ਖੜਦੀ,
ਆਪਣੇ ਗਾਣੇ ਦੀ ਡਬਿੰਗ ਹੋ ਗਈ ਪੂਰੀ।
ਇੱਥੇ ਖੜਦੀ।
ਇੱਥੇ ਇੱਕ ਪੂਰੀ ਚੱਕ ਕੇ ਨਾ ਇਹ ਵਾਲੇ ਟੱਚ ਲੱਗ ਜਾਂਦੇ ਨਾਲ।
ਹੁਣ ਜਦੋਂ ਗਾਣਾ ਆਪਣਾ
ਅੱਛਾ, ਇਹ ਟੱਚ ਵੀ ਲੱਗਦੇ ਗਏ ਲਈ।
ਹਾਂ,
ਬਣ ਕੇ ਰੈਡੀ ਹੋ ਜੂਗਾ,
ਆਹੋ, ਸੱਤਵਾਂ ਕਹਿੰਦੇ ਨੇ ਉਹਨੂੰ, ਸੈਵਨਥ ਕੋਡ, ਨਾਈਨਥ ਕੋਡ, ਐਵੇਂ ਨਹੀਂ?
ਫਿਰ ਕਰਾਂਗੇ ਰਿਲੀਜ਼, ਕਰੂੰਗੇ ਸਾਂਝਾ ਤੁਹਾਡੇ ਨਾਲ।
ਉਹੀ ਉਹੀ ਚੀਜ਼ ਹੀ ਆ।
ਨਹੀਂ ਨਹੀਂ, ਇਹ ਆ ਤਾਂ ਵੈਸੇ ਉਹਦਾ ਆਪਣਾ ਰਾਗ ਕਿਹੜਾ ਪੇਂਡੂ ਕਹਿ ਦਿੰਦੇ ਆ।
YouTube 'ਤੇ ਆਪਣੀ ਕੰਪਨੀ ਦੇ ਚੈਨਲ 'ਤੇ ਪਾਵਾਂਗੇ। ਜਦੋਂ ਰਿਲੀਜ਼ ਹੋ ਜੂਗਾ ਤੁਹਾਨੂੰ ਦੱਸਾਂਗੇ।
ਆਹ ਤਾਂ ਖਿੱਚ ਰਿਹਾ ਥੋੜਾ ਗਾਣ ਦਾ ਸਟਾਈਲ ਦਾ ਫਰਕ ਹੈ, ਹੈ ਤਾਂ ਰਾਗ 'ਚ ਹੈ ਇਹ ਵੀ।
ਇਹਦਾ ਰਾਗ ਜੀ।
ਹਾਂ।
ਠੀਕ ਹੈ ਜੀ, ਧੰਨਵਾਦ।
ਕਿਹੜਾ ਰਾਗ ਹੋ ਸਕਦਾ ਜੀ ਆ?